ਆਈ, ਤਿਨ ਸਗਲੀ ਚਿੰਤ ਮਿਟਾਈ। ਪਰ ਇਹ ਬਾਣੀ ਵਿਚਾਰਨਗੇ ਵਿਰਲੇ ਵਿਰਲੇ ਹੀ। ਗੁਰੂ ਸਾਹਿਬ ਨੇ ਨਾਲ ਹੀ ਲਿਖ ਦਿੱਤਾ ਹੈ ਕਿ ਬਾਣੀ ਬਿਰਲਿਓ ਵਿਚਾਰਸੀ ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਬਹੁਤ ਹੀ ਵਿਰਲੇ ਵਿਰਲੇ ਹੋਣਗੇ ਜਿਹੜੇ ਬਾਣੀ ਨੂੰ ਪੜ੍ਹਨਗੇ, ਜਿਹੜੇ ਵਿਚਾਰਨਗੇ। ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਸੰਸਾਰ ਵਿੱਚ ਬਹੁਤ ਹੀ ਵਿਰਲੇ ਹਨ, ਬਹੁਤ ਹੀ ਵਿਰਲੇ ਹਨ, ਕਦਮ ਪੁੱਟ ਕੇ ਆਏ ਨੇ ਗੁਰੂ ਦਰ ਤੇ। ਅਕਾਲ ਪੁਰਖ ਪਰਮਾਤਮਾ ਇੱਕ ਇੱਕ ਕਦਮ ਲੇਖੇ ਵਿੱਚ ਲਾ ਲਵੇ। ਇਹ ਮਨ ਦੇਹੀ ਸੋਧ ਤੂੰ ਗੁਰ ਸ਼ਬਦ ਵਿਚਾਰ, ਨਾਨਕ ਇਹ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਏ ਗੁਰ ਕੇ ਹੇਤ ਪਿਆਰ। ਇਸ ਦੇਹੀ ਵਿੱਚੋਂ ਹੀ ਉਸ ਪਰਮ ਪਿਤਾ ਪਰਮਾਤਮਾ ਨੂੰ ਪਾਉਣਾ ਹੈ ਸਿਮਰਨ ਦੀ ਬਰਕਤ ਦੇ ਨਾਲ। ਗੁਰੂ ਸਾਹਿਬ ਨੇ ਗੁਰਬਾਣੀ ਰਾਹੀਂ ਸਾਨੂੰ ਸੋਝੀ ਦੇ ਦਿੱਤੀ ਹੈ ਕਿ ਪਰਮਾਤਮਾ ਸਾਡੇ ਅੰਦਰ ਬਿਰਾਜਮਾਨ ਹੈ। ਇਹ ਕਾਇਆ ਭਾਵੇਂ ਸਰੀਰ ਹੀ ਪ੍ਰਭੂ ਦੇ ਰਹਿਣ ਦਾ ਅਸਲ ਮੰਦਰ ਹੈ। ਇਸ ਵਿੱਚ ਦਾਖਲ ਹੋਣ ਦਾ ਬੂਹਾ ਵੀ ਅੰਦਰ ਹੀ ਖੁੱਲਦਾ ਹੈ। ਇਸ ਸਰੀਰ ਦੇ ਅੰਦਰ ਹੀ ਸਰਬ ਸ਼ਕਤੀਵਾਨ ਪ੍ਰਭੂ ਦੇ ਨਾਮ ਦਾ ਅਮੋਲਕ ਧਨ ਪਿਆ ਹੈ। ਜਿਹੜੇ ਜੀਵ ਗੁਰਮੁਖ ਦੀ ਗੁਰਮੁਖਾਂ ਦੀ ਸੰਗਤ ਰਾਹੀਂ ਇਸ ਅਮੋਲਕ ਧਨ ਦੀ ਪ੍ਰਾਪਤੀ ਕਰ ਲੈਂਦੇ ਨਾ, ਤੇ ਗੁਰੂ ਸਾਹਿਬ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਦਸ ਸੌ ਉਨਤਾਲੀ ਤੇ ਦਰਜ ਕਰ ਦਿੱਤਾ ਹੈ। ਘਰ ਦਰ ਮੰਦਰ ਜਾਣੈ ਸੋਈ, ਜਿਸ ਪੂਰੇ ਗੁਰ ਤੇ ਸੋਝੀ ਹੋਈ। ਕਾਇਆ ਗੜ ਮਹਿਲ ਮਹਿਲੀ ਪ੍ਰਭ ਸਾਚਾ, ਸੱਚ ਸਾਚਾ ਤਖਤ ਰਚਾਇਆ। ਚਤਰ ਦਸ ਹਾਥ ਦੀਏ ਦੋਇ ਸਾਖੀ, ਸੇਵਕ ਪੰਚ ਨਹੀਂ ਬਿਖ ਚਾਖੀ। ਅੰਤਰ ਵਸਤ ਅਨੂਪ ਨਿਰਮੋਲਕ, ਗੁਰ ਮਿਲੀਏ ਹਰ ਧਨ ਪਾਇਆ। ਇਹ ਹਰੀ ਦਾ ਧਨ, ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੋਏ। ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ ਹੈ ਜਿਹੜੇ ਨਾਮ ਦਾ ਧਨ ਲਾਹਾ ਖੱਟਣੇ ਆਏ ਹੋ। ਗੁਰੂ ਸਾਹਿਬ ਨੇ ਸ਼ਬਦ ਰਾਹੀਂ ਸਾਰਾ ਨਿਚੋੜ ਦੱਸ ਦਿੱਤਾ ਹੈ ਕਿ ਪਰਮਾਤਮਾ ਕਿਸੇ ਸਤਵੇਂ ਅਸਮਾਨ ਤੇ ਨਹੀਂ ਬੈਠਾ, ਸਤਲੋਕ ਵਿੱਚ ਨਹੀਂ ਹੈ। ਨਾਮ ਸਿਮਰਨ ਜੋ ਅਕਾਲ ਪੁਰਖ ਦੇ ਗੁਣਾਂ ਦੀ ਵਿਆਖਿਆ ਹੈ, ਸੱਚ ਸ਼ਬਦ ਤੋਂ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਬਾਣੀ ਦੇ ਰੂਪ ਵਿੱਚ ਦਰਸਾ ਦਿੱਤਾ ਹੈ। ਉਸ ਨੂੰ ਹਿਰਦੇ ਵਿੱਚੋਂ ਪ੍ਰਗਟ ਕਰਕੇ ਉਸ ਪਰਮ ਪਿਤਾ ਪਰਮਾਤਮਾ ਨੂੰ ਪਾਉਣਾ ਹੈ। ਉਹ ਨਿਰੰਕਾਰੀ ਮੰਡਲਾਂ ਤੋਂ ਪ੍ਰਵੇਸ਼ ਹੋਈ ਹੈ ਬਾਣੀ, ਗਿਆਨ ਦਾਤਾ ਹੈ। ਸਿੱਖ ਧਰਮ ਵਿੱਚ ਗੁਰਮਤਿ ਅਨੁਸਾਰ ਗੁਰਬਾਣੀ ਨੂੰ ਪੜ੍ਹ ਕੇ ਤੇ ਸੁਣ ਕੇ ਅੰਤਰਾਤਮਾ ਗ੍ਰਹਿਣ ਕੀਤਿਆਂ ਫਿਰ ਸਿੱਖ ਵਾਹਿਗੁਰੂ ਪ੍ਰੇਮ ਵਿੱਚ ਲੀਨ ਹੋ ਜਾਂਦਾ, ਆਪਾ ਤਿਆਗ ਕੇ ਫਿਰ ਪਰਮ ਪਰਮ ਤੱਤ ਵਿੱਚ ਲੀਨ ਹੋ ਜਾਂਦਾ।
ਪਰਮ ਤੱਤ ਦਾ ਭਾਵ ਹੈ ਸ਼ਬਦ ਦੀ ਦਿਵ ਧੁਨੀ, ਜਿਹੜੀ ਇਸ ਅਕਾਲ ਪੁਰਖ ਤੋਂ ਪੈਦਾ ਹੋ ਕੇ ਸਭ ਖੰਡਾਂ ਬ੍ਰਹਮੰਡਾਂ ਦੀ ਰਚਨਾ ਦਾ ਆਧਾਰ ਹੈ। ਸ਼ਬਦ ਹੀ ਪ੍ਰਭੂ ਦਾ ਨਿਜ ਰੂਪ ਪਰਮ ਤੱਤ ਹੈ। ਸ਼ਬਦ ਹੀ ਜੀਵਨ ਤੇ ਚੇਤਨਾ ਦਾ ਮੂਲ ਸਰੋਤ ਹੈ। ਇਸੇ ਕਰਕੇ ਰੂਹਾਨੀ ਅਭਿਆਸ ਨੂੰ ਸੁਰਤ ਸ਼ਬਦ ਯੋਗ ਕਿਹਾ ਹੈ, ਜਿਸ ਰਾਹੀਂ ਆਤਮਾ ਨੂੰ ਸ਼ਬਦ ਨਾਲ ਜੋੜ ਕੇ ਸੰਸਾਰ ਰੂਪੀ ਭਵ ਸਾਗਰ ਤੋਂ ਤਰਿਆ ਜਾ ਸਕਦਾ ਹੈ। ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਪਰ ਜਿੰਨਾ ਚਿਰ ਜੀਵ ਨੂੰ ਇਸ ਸ਼ਬਦ ਨਾਲ ਜੁੜਨ ਦੀ ਜੁਗਤੀ ਨਹੀਂ ਨਾ ਆਉਂਦੀ, ਉਤਨਾ ਚਿਰ ਤੈਨੂੰ ਪ੍ਰਾਪਤੀ ਨਹੀਂ ਹੋ ਸਕਦੀ। ਜੁਗਤੀ ਆਉਣੀ ਹੈ ਇਕਾਗਰਤਾ ਨਾਲ, ਸਹਿਜ ਨਾਲ, ਲੀਨਤਾ ਨਾਲ। ਸਾਰੇ ਧਰਮ ਜੋ ਸੱਚੀ ਰੂਹਾਨੀਅਤ ਦਾ ਪ੍ਰਚਾਰ ਕਰਦੇ ਨੇ, ਉਹਨਾਂ ਵਿੱਚ ਵੀ ਇਹੀ ਜ਼ਿਕਰ ਹੈ, ਜਿਹੜਾ ਜੀਵ ਜਿਉਂਦੇ ਜੀ ਆਪਣੇ ਆਪੇ ਦੀ ਪਛਾਣ ਨਹੀਂ ਨਾ ਕਰ ਸਕਦਾ, ਉਸ ਨੂੰ ਮੌਤ ਤੋਂ ਬਾਅਦ ਵੀ ਇਹ ਕਿਹੜੇ ਦੁੱਖਾਂ ਵਿੱਚੋਂ ਲੰਘਣਾ ਪੈਣਾ, ਇਹ ਗੱਲ ਦੀ ਕਲਪਨਾ ਵੀ ਨਹੀਂ ਕਰ ਸਕਦਾ ਉਹ। ਆਪਣੇ ਅੰਦਰੋਂ ਇੱਕ ਅਨੁਪਮ ਰੂਹਾਨੀ ਅਨੁਭਵ ਨੂੰ ਪ੍ਰਾਪਤ ਕਰਨਾ ਮਰਜ਼ੀ ਨਾਲ ਮਰਨ ਦੇ ਸਮਾਨ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਨੇ ਇਸ ਨੂੰ ਜਿਉਂਦੇ ਜੀ ਮਰਨਾ ਕਿਹਾ ਹੈ। ਗੁਰੂ ਸਾਹਿਬ ਦਾ ਉਪਦੇਸ਼ ਦੇ ਰਹੇ ਹਨ ਕਿ ਜਿਸ ਘਰ ਮਰ ਕੇ ਜਾਣਾ ਨਾ, ਉਸ ਨੂੰ ਜਿਉਂਦੇ ਜੀ ਮਰ ਕੇ ਜਿੱਤ ਲੈਣਾ ਚਾਹੀਦਾ, ਤਾਂ ਕਿ ਸਭ ਦੁੱਖਾਂ ਕਸ਼ਟਾਂ ਤੋਂ ਨਿਵਰਤੀ ਹੋ ਸਕੇ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹਿਆ ਸੀ ਸੁਖਮਨੀ ਸਾਹਿਬ ਰਾਹੀਂ ਕਿ ਉਹਦੇ ਹੁਕਮ ਵਿੱਚ ਰਹਿਣਾ, ਉਹਦੇ ਭਾਣੇ ਵਿੱਚ ਰਹਿਣਾ, ਜੀਵਨ ਮੁਕਤੀ ਦੀ ਜੁਗਤੀ ਗੁਰਬਾਣੀ ਰਾਹੀਂ ਹੀ ਮਿਲਣੀ ਹੈ। ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ। ਪੰਜਵੇਂ ਪਾਤਸ਼ਾਹ ਨੇ ਪਵਿੱਤਰ ਸੁਖਮਨੀ ਸਾਹਿਬ ਬਾਣੀ ਰਾਹੀਂ ਦਰਸਾ ਦਿੱਤਾ ਹੈ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਇਸ ਤਰ੍ਹਾਂ ਦਾ ਨੇਕ ਪਾਕ ਜੀਵਨ ਰੂਹਾਨੀ ਜੀਵਨ ਦੀ ਪਹਿਲੀ ਸ਼ਰਤ ਹੈ। ਉੱਚੇ ਰੂਹਾਨੀ ਜੀਵਨ ਵਿੱਚੋਂ ਨੇਕੀ ਇਸ ਤਰ੍ਹਾਂ ਫੁੱਟ ਫੁੱਟ ਨਿਕਲਦੀ ਹੈ ਜਿਸ ਤਰ੍ਹਾਂ ਫੁੱਲਾਂ ਵਿੱਚੋਂ ਸੁਗੰਧ ਨਿਕਲਦੀ ਹੈ। ਪਰਮਾਤਮਾ ਦਾ ਰੂਪ ਹੋ ਚੁੱਕਾ ਮਨੁੱਖ ਚੰਗੇ ਬੁਰੇ ਨੇਕ ਬਦ ਆਦਿ ਦਵੈਤ ਤੋਂ ਫਿਰ ਮੁਕਤ ਹੋ ਜਾਂਦਾ ਹੈ। ਉਸ ਨੂੰ ਇਸ ਗੱਲ ਦੀ ਸੋਝੀ ਆ ਜਾਂਦੀ ਕਿ ਪਰਮਾਤਮਾ ਇਸ ਸੰਸਾਰ ਦੇ ਕਣ ਕਣ ਵਿੱਚ ਰਮਿਆ ਹੋਇਆ ਹੈ। ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਗੁਰੂ ਪਰੰਪਰਾ ਨੂੰ ਮੰਨਣ ਵਾਲੇ ਤੇ ਵਿਸਥਾਰ ਕਰਨ ਵਾਲੇ ਹਨ। ਗੁਰੂ ਪਰੰਪਰਾ ਦੇ ਵਿਸਥਾਰ ਵਿੱਚ ਸਰਬ ਸਾਂਝੇ ਗੁਣਾਂ ਦਾ ਬਹੁਤ ਹੀ ਮਹੱਤਵਯੋਗ ਸਥਾਨ ਹੈ। ਸਰਬ ਸਾਂਝੀਵਾਲਤਾ ਦੀ ਭਾਵਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਭਰੀ ਹੋਈ ਹੈ। ਸ੍ਰੀ ਗੁਰੂ ਅਰਜਨ ਦੇਵ ਨੇ ਮਨੁੱਖ ਨੂੰ ਆਪਣੇ ਅੰਦਰ ਦੁਬਿਧਾ ਦੂਰ ਕਰਨ ਬਾਰੇ ਸੰਦੇਸ਼ ਦਿੱਤਾ ਹੈ, ਦੱਸਿਆ ਹੈ ਜੇਕਰ ਮਨੁੱਖ ਦਾ ਮਨ ਸਾਫ਼ ਹੈ, ਸੁੱਚਾ ਹੈ, ਤਾਂ ਉਹਦੇ ਰਿਸ਼ਤੇ ਸਾਫ਼ ਤੇ ਸੁੱਚੇ ਹੋ ਸਕਦੇ ਨੇ। ਇਕੱਤਰ ਹੋ ਕੇ ਦੁਬਿਧਾ ਦੂਰ ਕਰੀਏ। ਜੋ ਦੁਬਿਧਾ ਦੂਰ ਹੋਵੇ ਨਾ, ਦੁਬਿਧਾ ਪਈ ਹੋਵੇ ਨਾ, ਉਹਨੂੰ ਬੈਠ ਕੇ ਹੱਲ ਕਰ ਲੈਣਾ ਚਾਹੀਦਾ ਹੈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰ ਲਿਵ ਲਾਈ।
ਹਰ ਨਾਮੇ ਕੋ ਹੋਵ ਹੋਵੋ ਜੋੜੀ, ਗੁਰਮੁਖ ਬੈਸੋ ਬੈਸੋ ਸਭਾ ਵਸਾਈ। ਇਕੱਠੇ ਹੋਣ ਲਈ ਰਲ ਮਿਲ ਕੇ ਬੈਠਣਾ ਬਹੁਤ ਹੀ ਵੱਡਾ ਮਹੱਤਵ ਹੈ। ਮਿਲ ਕੇ ਬੈਠਣ ਦੇ ਲਈ ਧੀਰਜ ਦੀ ਲੋੜ ਹੁੰਦੀ ਹੈ। ਦੂਜੇ ਦੀ ਗੱਲ ਨੂੰ ਮੰਨ ਲੈਣਾ ਵੀ ਬਹੁਤ ਵੱਡਾ ਪਰਉਪਕਾਰ ਹੈ। ਇਸ ਲਈ ਕਿਉਂਕਿ ਜੋਤ ਹੈ ਸਾਰਿਆਂ ਵਿੱਚ ਉਸ ਪਰਮ ਪਿਤਾ ਪਰਮਾਤਮਾ ਦੀ, ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਤੈ ਚਾਨਣ ਸਭ ਮੈਂ ਚਾਨਣ ਹੋਏ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਤੇਰੇ ਅੰਦਰ ਪ੍ਰਭੂ ਪਰਮਾਤਮਾ ਦੀ ਜੋਤ ਹੈ। ਜੀਵ ਮਨੁੱਖ ਪੈਦਾ ਹੁੰਦਾ ਹੈ, ਸੰਸਾਰਕ ਮੋਹ ਮਾਇਆ ਵਿੱਚ ਉਲਝ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਪੰਜਵੀਂ ਜੋਤ ਦੇ ਰੂਪ ਵਿੱਚ ਦਰਸਾ ਰਹੇ ਨੇ ਕਿ ਬਹੁ ਪਰਪੰਚ ਕਰ ਪਰ ਧਨ ਲਿਆਵੇ, ਪਰ ਦਾਰਾ ਪੈ ਆਨ ਲੁਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਬੇਰਾ ਤੇਰੇ ਜੀ ਪੈ ਲੀਜੇ। ਲੁੱਟਾਂ ਖੋਹਾਂ ਕਰਦਾ, ਭ੍ਰਿਸ਼ਟਾਚਾਰੀ ਕਰਦਾ ਏ, ਬੜੇ ਹੀ ਭ੍ਰਿਸ਼ਟ ਤਰੀਕੇ ਨਾਲ ਧਨ ਕਮਾ ਕੇ ਜੇ ਲਿਆਉਣਾ ਹੈ ਨਾ, ਉਹ ਤੇਰੇ ਕਿਸੇ ਕੰਮ ਨਹੀਂ ਆਉਣਾ। ਤੇਰਾ ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਬੇਰਾ ਤੇਰੇ ਜੀ ਪੈ ਲੀਜੇ। ਤੈਨੂੰ ਇਹ ਦਾ ਸਾਰਾ ਕੁਝ ਹਿਸਾਬ ਤੈਨੂੰ ਹੀ ਦੇਣਾ ਪੈਣਾ। ਜਿਨ੍ਹਾਂ ਗੁਣਾਂ ਦਾ ਸੰਬੰਧ ਮਨੁੱਖ ਦੇ ਨਿੱਜ ਨਾਲ ਹੈ ਨਾ, ਜੀਵ ਮਨੁੱਖ ਮਨ ਤੋਂ ਕਾਬੂ ਵਿੱਚ ਰੱਖੇ, ਆਪਣੇ ਆਪੇ ਦੀ ਪਛਾਣ ਕਰੇ, ਪ੍ਰਭੂ ਦਾ ਨਾਮ ਜਪੇ, ਹੱਕ ਹਲਾਲ ਦੀ ਕਮਾਈ ਕਰੇ। ਗੁਰੂ ਦੇ ਉਪਦੇਸ਼ ਨੇ ਸਾਨੂੰ ਥਾਂ ਥਾਂ ਤੇ ਇਹ ਦਰਸਾ ਦਿੱਤਾ ਹੈ ਕਿ ਕਿਸੇ ਦਾ ਹੱਕ ਨਹੀਂ ਖਾਣਾ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੁਰਬਾਣੀ ਰਾਹੀਂ ਵਾਰ-ਵਾਰ ਦੁਹਰਾ ਦਿੱਤਾ ਹੈ ਕਿ ਨਾਮ ਜਪਣਾ, ਸੁੱਚੀ ਕਿਰਤ ਕਰਨੀ ਹੈ, ਧਰਮ ਦੀ ਕਿਰਤ ਕਰਨੀ ਹੈ, ਆਤਮ ਪਛਾਣ ਫਿਰ ਤੇਰੀ ਬਣ ਜਾਏਗੀ। ਸੰਗਤ ਇੱਕ ਅਜਿਹਾ ਇਕੱਠ ਹੈ, ਇੱਕ ਅਜਿਹੀ ਜੀਵਨ ਸ਼ੈਲੀ ਹੈ, ਲੋਕ ਸੰਸਕ੍ਰਿਤ ਵਿੱਚ ਸਾਡੀ ਸਾਂਝ ਬਣਦੀ ਹੈ। ਗੁਰ ਭਾਈ ਦਾ ਰਿਸ਼ਤਾ ਦੁਨੀਆ ਦੇ ਸਭ ਤੋਂ ਰਿਸ਼ਤਿਆਂ ਤੋਂ ਸਭ ਤੋਂ ਪਵਿੱਤਰ ਰਿਸ਼ਤਾ ਹੈ। ਜੋ ਸਾਡਾ ਹੁਣ ਰਿਸ਼ਤਾ ਹੈ ਨਾ ਇੱਕ ਦੂਜੇ ਦਾ, ਸਤਸੰਗੀ ਵਾਲਾ, ਗੁਰ ਭਾਈ ਵਾਲਾ, ਇਹ ਦੁਨੀਆ ਦੇ ਸਾਰੇ ਰਿਸ਼ਤਿਆਂ ਤੋਂ ਪਵਿੱਤਰ, ਪਾਕ ਪਵਿੱਤਰ ਰਿਸ਼ਤਾ ਹੈ। ਗੁਰੂ ਰੂਪ ਪਿਆਰੀ ਜੀਵ ਵਿਅਕਤੀ ਜਦੋਂ ਸਮਾਜ ਵਿੱਚ ਰਹਿੰਦਾ ਹੈ ਤਾਂ ਕੀ ਸੋਚਦਾ ਹੈ ਕਿ ਬਾਣੀ ਮਨੁੱਖੀ ਖਾਹਿਸ਼ਾਂ ਦੇ ਬਾਰੇ ਬਿਆਨ ਕਰਦੀ ਹੈ। ਪਹਿਲੀ ਗੱਲ ਕਿ ਉਹਦੀ ਜਾਤ ਚੰਗੀ ਹੋਣੀ ਚਾਹੀਦੀ ਹੈ, ਉਹਦੀ ਖਾਨਦਾਨੀ ਉੱਚੀ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਅਸੀਂ ਇਹੀ ਕਹਿੰਦੇ ਆ ਨਾ, ਪਰ ਗੁਰੂ ਸਾਹਿਬ ਨੇ ਕਿਹਾ ਤਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮੈਂ ਅਭਿਮਾਨ। ਸੁੰਦਰ ਸਥਾਨ ਹੋਣਾ ਚਾਹੀਦਾ, ਅਸੀਂ ਇਹ ਕਹਿੰਦੇ ਹਾਂ। ਇਹਦਾ ਸਾਰੀਆਂ ਗੱਲਾਂ ਨਾਲੋਂ ਹੰਕਾਰ ਵਿੱਚ ਆ ਜਾਂਦਾ ਹੈ। ਮੇਰੀ ਜਾਤ ਉੱਚੀ ਹੈ, ਮੈਨੂੰ ਰਹਿਣ ਨੂੰ ਮਕਾਨ ਮੇਰਾ ਬਹੁਤ ਵਧੀਆ ਹੈ।
ਸੋਹਣੀ ਸਰੂਪ ਸੁਜਾਨ ਵਿਚਕਨ ਅਤ ਗਰਭੇ ਮੋਹ ਫਾਕੀ ਰੂਹ। ਤੇ ਤੈਨੂੰ ਗਰਭ ਮਾਨ ਹੋ ਜਾਂਦਾ ਹੈ। ਇਸ ਨਾਲ ਉਹ ਹੰਕਾਰ ਕਰਨ ਲੱਗਦਾ ਹੈ, ਸਭ ਦੀ ਪ੍ਰਾਪਤੀ ਲਈ ਮੋਹ ਮਾਇਆ ਵਿੱਚ ਫਸ ਜਾਂਦਾ ਹੈ। ਅਤ ਸੁੱਚੀ ਤੇਰੀ ਪਗਸਾਲ, ਕਰ ਇਸ਼ਨਾਨ ਪੂਜਾ ਤਿਲਕ ਨਾਲ। ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਲਿਖ ਦਿੱਤਾ ਹੈ ਕਿ ਬਾਹਰੀ ਅਡੰਬਰ ਵੀ ਪੂਰੇ ਰਚਦਾ ਹੈ, ਰਸੋਈ ਨੂੰ ਪਵਿੱਤਰ ਰੱਖਦਾ ਹੈ, ਪੂਜਾ ਇਸ਼ਨਾਨ ਤਿਲਕ ਕਰਦਾ ਹੈ, ਮੂੰਹ ਪ੍ਰਭੂ ਦੇ ਗਿਆਨ ਦੀਆਂ ਬਾਤਾਂ ਕਰਦਾ ਹੈ, ਪਰ ਅੰਦਰਲੇ ਹੰਕਾਰ ਨੂੰ ਛੱਡਦਾ ਨਹੀਂ। ਇਸ ਸ਼ਬਦ ਵਿੱਚ ਸੰਬੰਧ ਉਸ ਵਿਅਕਤੀ ਨਾਲ ਹੈ, ਪਰ ਸਮਾਜ ਵੱਲ ਵੀ ਇਸ਼ਾਰਾ ਕੀਤਾ ਗੁਰੂ ਸਾਹਿਬ ਨੇ। ਗੁਰਬਾਣੀ ਦਾ ਬੜਾ ਹੀ ਘੇਰਾ ਵਿਸ਼ਾਲ ਹੈ। ਗੁਰੂ ਸਾਹਿਬ ਨੇ ਉਦਾਹਰਨਾਂ ਦੇ ਦੇ ਕੇ ਦੱਸਿਆ ਹੈ ਕਿ ਬਾਣੀ ਦਾ ਸੰਦੇਸ਼ ਤਾਂ ਸਾਰਿਆਂ ਲਈ ਹੈ, ਹਰ ਜਾਤ ਪਾਤ ਨਸਲ ਵਰਗ ਹਰ ਇੱਕ ਦੇ ਲਈ ਹੈ। ਉੱਚੀਆਂ ਕਦਰਾਂ ਕੀਮਤਾਂ ਗੁਰਬਾਣੀ ਦੀ ਭਰਮਾਰ ਹੈ। ਜਿਹੜਾ ਨਾਮ ਜਪੇਗਾ ਭਵ ਸਾਗਰ ਤੋਂ ਤਰ ਜਾਏਗਾ। ਜਾਤ ਪਾਤ ਦਾ ਇੱਥੇ ਕੋਈ ਸਵਾਲ ਨਹੀਂ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਗੁਰਬਾਣੀ ਦਾ ਸੰਦੇਸ਼ ਅਮੀਰ ਗਰੀਬ ਛੋਟੇ ਵੱਡੇ ਉੱਚੇ ਨੀਵੇਂ ਦੇ ਸਭ ਲਈ ਹੈ। ਸਗਲ ਬਨਸਪਤੀ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਇਸ ਲਈ ਸਾਰੀ ਬਨਸਪਤੀ ਵਿੱਚ ਅੱਗ ਹੈ, ਸਾਰੀ ਦੁੱਧ ਵਿੱਚ ਘਿਓ ਹੈ, ਪਰ ਉਹ ਦਿਸਦਾ ਨਹੀਂ ਹੈ। ਇਸੇ ਤਰ੍ਹਾਂ ਪਰਮ ਪਿਤਾ ਸਰਵਾ ਸਾਰਿਆਂ ਵਿੱਚ ਹੈ। ਘਟ ਘਟ ਮੈਂ ਹਰਿ ਜੋ ਬਸੇ ਸੰਤਨ ਕਿਹੋ ਪੁਕਾਰ। ਉਹ ਘਟ ਘਟ ਵਿੱਚ ਹੈ, ਜਰੇ ਜਰੇ ਵਿੱਚ ਹੈ, ਹਰ ਇੱਕ ਵਿੱਚ ਹੈ, ਪਰ ਪ੍ਰਗਟ ਹੁੰਦਾ ਹੈ ਸਿਮਰਨ ਦੀ ਬਰਕਤ ਨਾਲ। ਜਿਵੇਂ ਦੁੱਧ ਵਿੱਚੋਂ ਘਿਓ ਕੱਢੀ ਜਾਣਾ, ਬੜੀ ਮੁਸ਼ੱਕਤ ਕਰਨੀ ਪੈਂਦੀ ਹੈ, ਜਾਗ ਲਾ, ਉਹਨੂੰ ਸੰਭਾਲ, ਜੇ ਥੋੜ੍ਹੀ ਵੀ ਅਣਗਹਿਲੀ ਕੀਤੀ ਤਾਂ ਜੰਮਦਾ ਨਹੀਂ। ਇਸੇ ਤਰ੍ਹਾਂ ਜਦੋਂ ਵੀ ਅਸੀਂ ਅਣਗਹਿਲੀ ਕਰਦੇ ਹਾਂ ਸਿਮਰਨ ਵਿੱਚ ਤੇ ਪ੍ਰਭੂ ਨਾਲ ਲੀਨਤਾ ਬਣਦੀ ਨਹੀਂ, ਤੇ ਫਿਰ ਬੜੀ ਮੁਸ਼ੱਕਤ ਨਾਲ ਘਿਓ ਨਿਕਲਦਾ ਹੈ। ਇਸੇ ਤਰ੍ਹਾਂ ਤੈਨੂੰ ਮੁਸ਼ੱਕਤ ਮਿਹਨਤ ਕਰਨੀ ਪੈਂਦੀ ਹੈ ਉਸ ਪ੍ਰਭੂ ਪਰਮਾਤਮਾ ਨੂੰ ਮਿਲਣ ਦੇ ਲਈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ ਲਈ ਗੁਰੂ ਸਾਹਿਬ ਨੇ ਸਾਨੂੰ ਤਨ ਦੀ ਸਫਾਈ ਲਈ ਪਾਣੀ ਤੇ ਮਨ ਦੀ ਸਫਾਈ ਲਈ ਬਾਣੀ ਦੇ ਦਿੱਤੀ ਹੈ। ਇਸ ਲਈ ਭਰੀਏ ਹੱਥ ਪੈਰ ਤਨ ਦੇ, ਪਾਣੀ ਧੋਤੇ ਉਤਰਸ ਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਏ ਉਹ ਧੋਏ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਜਿਹੜੇ ਮਤ ਪਾਪਾਂ ਨਾਲ ਮਲੀਨ ਹੋ ਜਾਂਦੀ ਹੈ, ਫਿਰ ਨਾਮ ਦੇ ਰੰਗ ਨਾਲ ਧੋਪਦੀ ਹੈ। ਇਸ ਲਈ ਅਸੀਂ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤਾਂ ਸਰਬ ਸਾਂਝੀ ਵਾਲਤਾ ਦਾ ਪ੍ਰਤੀਕ ਹੈ, ਸਾਨੂੰ ਸਭ ਨੂੰ ਗਿਆਨ ਹੀ ਬਖਸ਼ ਰਹੀ ਹੈ। ਇਸ ਲਈ ਅਸੀਂ ਬਾਣੀ ਨਾਲ ਜੁੜੇ ਰਹੀਏ, ਗਿਆਨ ਦੀ ਜੋਤ ਆਪਣੇ ਅੰਦਰ ਜਗਾਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੂਰਨ ਤੌਰ ਤੇ ਗੁਰੂ ਮੰਨੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਦਾਸ ਕੋਲੋਂ ਕੋਈ ਲਫ਼ਜ਼ ਵੱਧ ਘੱਟ ਕਿਹਾ ਗਿਆ ਹੋਵੇ, ਗੁਰੂ ਕੀ ਸੰਗਤ ਖਿਮਾ ਕਰਨ ਯੋਗ ਹੈ ਜੀ, ਖਿਮਾ ਕਰ ਦੇਣਾ ਜੀ। ਵਰਿਆਮ ਸਿੰਘ ਜੀ ਵਾਸਨ ਦੇ ਪਰਿਵਾਰ ਵੱਲੋਂ ਚਾਹ ਦੇ ਲੰਗਰ ਚੱਲ ਰਹੇ ਹਨ, ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ।